ਜ਼ਮੀਨੀ ਵਿਵਾਦ ਵਿੱਚ ਦੁਸ਼ਮਣ ਧਿਰ ਨੂੰ ਫਸਾਉਣ ਲਈ ਜੀਜਾ ਸਾਲੇ ਨੇ ਪੁੱਤਰ ਨਾਲ ਰਲ ਕੇ ਰਚੀ ਅਪਹਰਨ ਦੀ ਸਾਜ਼ਿਸ਼। ਜੀਜੇ ਨੇ ਕਰਵਾਈ ਆਪਣੇ ਹੀ ਸਾਲੇ ਤੇ ਕਿਡਨੈਪਿੰਗ ਦੀ ਝੂਠੀ FIR। ਪੁੱਤਰ ਨਾਲ ਰਲ ਕੇ ਇੱਕ ਝੂਠਾ ਵੀਡੀਓ ਵੀ ਕੀਤਾ ਤਿਆਰ। ਤਫ਼ਤੀਸ਼ ਤੋਂ ਬਾਅਦ ਸਾਜ਼ਿਸ਼ ਤੋਂ ਉੱਠਿਆ ਪਰਦਾ। ਜ਼ਮੀਨੀ ਵਿਵਾਦ ਦੇ ਚਲਦਿਆਂ ਦੂਜੀ ਧਿਰ ਨੂੰ ਝੂਠੇ ਕੇਸ ਵਿੱਚ ਫਸਾਉਣ ਖਾਤਰ ਰਚਿਆ ਗਿਆ ਸੀ ਅਪਹਰਨ ਦਾ ਡਰਾਮਾ। ਪੁਲਿਸ ਨੇ ਪੁੱਤਰ ਨੂੰ ਕੀਤਾ ਗ੍ਰਿਫ਼ਤਾਰ, ਜੀਜਾ ਸਾਲਾ ਅਜੇ ਵੀ ਫਰਾਰ। Ferozepur Police ਵੱਲੋਂ 12 ਜੁਲਾਈ ਨੂੰ ਹੋਏ ਇੱਕ ਅਪਹਰਨ ਦੇ ਮਾਮਲੇ ਨੂੰ ਸੁਲਝਾ ਲੈਣ ਦਾ ਦਾਅਵਾ ਕੀਤਾ ਹੈ ਅਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਈ ਹੈ, ਉਹ ਨਕਲੀ ਦੱਸੀ ਜਾ ਰਹੀ ਹੈ। ਇੱਕ ਵਿਅਕਤੀ ਵੱਲੋਂ ਜ਼ਮੀਨੀ ਰੰਜਿਸ਼ ਨੂੰ ਲੈ ਕੇ ਦੂਜੀ ਧਿਰ ਨੂੰ ਫਸਾਉਣ ਦੇ ਲਈ ਆਪਣੇ ਹੀ ਸਾਲੇ ਦੀ ਝੂਠੀ ਕਿਡਨੈਪਿੰਗ ਦਾ ਪਰਚਾ ਦਰਜ ਕਰਾ ਦਿੱਤਾ। ਜਾਣਕਾਰੀ ਦਿੰਦੇ ਹੋਏ SP operation Randhir Kumar ਨੇ ਦੱਸਿਆ ਕਿ 12 ਜੁਲਾਈ ਨੂੰ ਕਿਰਪਾਲ ਸਿੰਘ ਦੇ ਨਾਮ ਅਤੇ ਮਾਮਲੇ ਨੂੰ ਗੰਭੀਰਤਾ ਨੂੰ ਵੇਖਦੇ ਹੋਏ ਪੁਲਿਸ ਵੱਲੋਂ ਸੁਖਵਿੰਦਰ ਸਿੰਘ ਆਦਿ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਨਿਰੰਜਨ ਸਿੰਘ ਵੱਲੋਂ ਇੱਕ ਵੀਡੀਓ ਵੀ ਪੇਸ਼ ਕੀਤੀ ਗਈ ਸੀ, ਜਿਸ ਵਿੱਚ ਕਿਰਪਾਲ ਸਿੰਘ ਦੇ ਅਪਹਰਨ ਹੋਣ ਦੀ ਵੀਡੀਓ ਦਿਖਾਈ ਗਈ ਸੀ। ਪੁਲਿਸ ਵੱਲੋਂ ਮਾਮਲਾ ਸ਼ੱਕੀ ਹੋਣ ਤੇ ਜਦ ਇਸ ਨੂੰ ਗੰਭੀਰਤਾ ਨਾਲ ਜਾਂਚ ਕੀਤੀ ਗਈ ਤਾਂ ਪਤਾ ਚੱਲਿਆ ਕਿ ਨਿਰੰਜਨ ਸਿੰਘ, ਜਿਸ ਵੱਲੋਂ ਕਿਡਨੈਪਿੰਗ ਦੀ ਇਤਲਾਹ ਦਿੱਤੀ ਗਈ ਹੈ, ਉਹ ਕਿਡਨੈਪ ਹੋਏ ਕਿਰਪਾਲ ਸਿੰਘ ਦਾ ਜੀਜਾ ਹੈ ਅਤੇ ਜੋ ਵੀਡੀਓ ਪੇਸ਼ ਕੀਤੀ ਗਈ ਸੀ, ਉਹ ਹੁਲੀਏ ਮੁਤਾਬਕ ਜੋ ਕਿਡਨੈਪ ਕਰ ਰਿਹਾ ਹੈ ਔਰ ਉਹ ਕਿਡਨੈਪ ਹੋਏ ਕਿਰਪਾਲ ਸਿੰਘ ਦੇ ਬੇਟੇ ਨਾਲ ਮਿਲਦਾ ਜੁਲਦਾ ਹੈ। ਪੁਲਿਸ ਵੱਲੋਂ ਜਦ ਕਿਰਪਾਲ ਸਿੰਘ ਦੇ ਬੇਟੇ ਰਾਜਾ ਨੂੰ ਚੱਕ ਕੇ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਸਾਰੀ ਸਾਜ਼ਿਸ਼ ਦਾ ਖੁਲਾਸਾ ਕਰ ਦਿੱਤਾ ਅਤੇ ਦੱਸਿਆ ਕਿ ਉਸਦੇ ਫੁੱਫੜ ਨਿਰੰਜਨ ਸਿੰਘ ਦੀ ਸੁਖਵਿੰਦਰ ਸਿੰਘ ਆਦਿ ਹੋਰਾਂ ਨਾਲ ਜ਼ਮੀਨੀ ਰੰਜਿਸ਼ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕਿਰਪਾਲ ਸਿੰਘ ਦੇ ਅਪਹਰਨ ਹੋਣ ਦੀ ਸਾਜ਼ਿਸ਼ ਰਚੀ ਗਈ ਤਾਂ ਉਹਨਾਂ ਨੂੰ ਝੂਠੇ ਮਾਮਲੇ ਵਿੱਚ ਫਸਾਇਆ ਜਾ ਸਕੇ ਅਤੇ ਜ਼ਮੀਨ ਤੇ ਕਬਜ਼ਾ ਕੀਤਾ ਜਾ ਸਕੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਹੁਣ ਤੁਹਾਨੂੰ ਲੈ ਚੱਲਦੇ ਹਾਂ SP Randhir Singh ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
12 ਜੁਲਾਈ ਨੂੰ 112 ਦੇ ਹੈਲਪਲਾਈਨ ਵਿੱਚ ਇੱਕ ਕਾਲ ਆਈ ਸੀ ਨਿਰੰਜਨ ਸਿੰਘ ਵੱਲੋਂ। ਉਹਨੇ ਆਖਿਆ ਕਿ ਕਿਰਪਾਲ ਸਿੰਘ, ਜਿਹੜਾ ਪਿੰਡ ਹਰਾਜ ਵਿੱਚ ਸੀ, ਉਹਨੂੰ ਕੁਝ ਲੋਕ ਅਗਵਾ ਕਰਕੇ ਲੈ ਗਏ ਹੈਗੇ। ਨਾਲ ਬਾਅਦ 'ਚ ਜਦ ਪੜਤਾਲ ਹੋਈ ਤਾਂ ਉਹਨੇ ਇੱਕ ਵੀਡੀਓ ਵੀ ਇੱਕ ਪੇਸ਼ ਕੀਤੀ। ਜਿਵੇਂ ਕੌਗਨੀਜ਼ੇਬਲ ਇਨਫੋਰਮੇਸ਼ਨ ਆਈ, ਉਹਦੇ ਬੇਸਿਸ ਤੇ Ferozepur Police ਨੇ ਇਮੀਡੀਏਟਲੀ ਪਰਚਾ ਦਰਜ ਕੀਤਾ। ਪਰਚਾ ਨੰਬਰ 39/24, ਮਿਤੀ 12 ਜੁਲਾਈ, ਧਾਰਾ ਲੱਗੀ ਸੀ 140(3) BNS, ਜਿਹੜੀ ਪੁਰਾਣੀ 364 IPC ਦੀ ਧਾਰਾ ਹੁੰਦੀ ਹੈ ਕਿਡਨੈਪਿੰਗ ਲਈ।
ਆ ਜਿਹੜਾ ਪਰਚਾ ਸੀਗਾ, ਮੁਤਾਬਿਕ ਬਿਆਨ ਸੁਖਮਿੰਦਰ ਸਿੰਘ ਪੁੱਤਰ ਵਰਿਆਮ ਸਿੰਘ, ਜਿਹੜਾ ਹਰਾਜ ਪਿੰਡ ਦੇ ਰਹਿਣ ਵਾਲੇ ਸੀ, ਉਹਨਾਂ ਦੇ ਖਿਲਾਫ ਦਰਜ ਹੋਇਆ ਸੀ। ਇੱਕ ਬਿਹਤਰੀਨ ਤਫਤੀਸ਼ ਦਾ ਮੁਜ਼ਾਹਰਾ ਪੇਸ਼ ਕੀਤਾ ਗਿਆ ਡੀਐਸਪੀ ਨਵੀਨ ਜੀ ਤੇ ਐਸਐਚਓ ਰਵੀ ਜੀ ਵੱਲੋਂ। ਚੂੰਕਿ ਕੇਸ ਇਹ ਹੀਨੀਅਸ ਕ੍ਰਾਈਮ ਸੀ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਾ ਮਿਸ਼ਰਾ ਜੀ ਵੱਲੋਂ ਜਿਹੜੀ ਟੀਮ ਸੀਗੀ ਡੀਐਸਪੀ ਨਵੀਨ ਜੀ ਤੇ ਰਵੀ ਜੀ ਦੀ, ਨੂੰ ਸਖਤ ਹਦਾਇਤ ਦਿੱਤੀ ਗਈ ਸੀ ਕਿ ਆਹ ਜਿਹੜਾ ਮੁਕੱਦਮਾ ਹੈ, ਸਾਇੰਟੀਫਿਕ ਤਰੀਕੇ ਨਾਲ, ਟੈਕਨੀਕਲ ਡਿਟੇਲਸ ਦੇ ਮਦਦ ਨਾਲ ਤੇ ਖੁਫੀਆ ਸੂਤਰੋਂ ਦਾ ਯੂਜ਼ ਕਰਕੇ ਛੇਤੀ ਤੋਂ ਛੇਤੀ ਸੋਲਵ ਕੀਤਾ ਜਾਏ। ਆਹ ਟੀਮ ਨੂੰ ਇੱਕ ਬੜੀ ਹੀ ਹੈਰਤ ਅੰਗੇਜ਼ ਜਿਹੜੀ ਹੈਗੀ ਕਹਾਣੀ ਪਤਾ ਚੱਲੀ ਤਫਤੀਸ਼ ਦੇ ਮੁਤਾਬਿਕ, ਜਿਸ ਦੇ ਮੁਤਾਬਿਕ ਜਿਹੜਾ ਕਿਰਪਾਲ ਜੋ ਕਿਡਨੈਪ ਹੋਇਆ ਸੀ, ਉਸ ਤੋਂ ਪਹਿਲੇ ਵੀ 364 ਤੇ ਹੋਰ ਹੀਨੀਅਸ ਕ੍ਰਾਈਮ ਦੇ ਪਰਚੇ ਪਹਿਲੇ ਸੀਗੇ। ਜਿਹੜਾ ਕਿਰਪਾਲ ਸੀ, ਉਹਨੂੰ ਕਿਡਨੈਪ ਮਿਲੀ ਭੁਗਤ ਨਾਲ ਕਰਕੇ ਉਸ ਦਾ ਹੀ ਜਿਹੜਾ ਬੇਟਾ ਸੀ, ਪੁੱਤ ਸੀ ਰਾਜਾ, ਉਹਨੇ ਕੀਤਾ ਸੀ। ਜਿਹੜੀ ਵਜ੍ਹਾ ਰੰਜਿਸ਼ ਆ ਸੀ ਕਿ ਇਹ ਜਿਹੜਾ ਹੈਗਾ ਸੁਖਮਿੰਦਰ ਦੇ ਨਾਲ ਇਹਨਾਂ ਦਾ ਆਪਸੀ ਜ਼ਮੀਨ ਦਾ ਵਿਵਾਦ ਸੀ ਨਿਰੰਜਨ ਦਾ। ਕਿਰਪਾਲ ਜਿਹੜਾ ਹੈਗਾ ਨਿਰੰਜਨ ਦਾ ਸਾਲਾ ਸੀ। ਇਹਨਾਂ ਦਾ ਆਪਸੀ ਵਿਵਾਦ ਸੀ ਜ਼ਮੀਨੀ, ਤੇ ਸੁਖਮਿੰਦਰ ਨੂੰ ਫਸਾਉਣ ਵਾਸਤੇ ਆਹ ਪੂਰਾ ਡਰਾਮਾ ਰਚਿਆ ਗਿਆ ਸੀ। ਡੀਐਸਪੀ ਨਵੀਨ ਜੀ ਤੇ ਰਵੀ ਜੀ ਟੀਮ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿਹੜਾ ਹੈਗਾ ਕੇਸ ਟਰੇਸ ਕੀਤਾ ਤੇ ਜਿਹੜਾ ਰਾਜਾ ਹੈ, ਰਾਜਾ ਨੂੰ ਗ੍ਰਿਫਤਾਰ ਕੀਤਾ ਤੇ ਉਹਨੇ ਵੀ ਇਹ ਗੱਲ ਮੰਨ ਲਈ। ਹੁਣ ਬਾਕੀ ਦੋਸ਼ੀਆਂ ਨੂੰ ਫੜਨ ਵਾਸਤੇ ਰੇਡ ਜਿਹੜੇ ਹੈਗੇ ਉਹ ਜਾਰੀ ਨੇ। ਧੰਨਵਾਦ ਜੀ।